ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਮੈਂ ਹਾਂ ਪਰਮਜੀਤ ਸੰਗਾਲਾ। ਸੋ malerkotla ਦੀ ਇੱਕ ਅਜਿਹੀ ਦੁਕਾਨ ਤੇ ਲੈ ਕੇ ਆਏ ਹਾਂ ਜਿਹੜੀ ਕਿ ਤੁਹਾਡੇ ਲਈ ਬੜੀ ਖਾਸ ਹੈ। ਕਿਉਂ ਖਾਸ ਹੈ ਦੱਸ ਦਈਏ ਪਹਿਲਾਂ। ਦੁਕਾਨ ਹੈ ਕਿੱਥੇ? ਇੱਧਰ ਹੈਗਾ ਜੀ ਲੋਹਾ ਬਾਜ਼ਾਰ, ਸੱਜੇ ਹੱਥ ਹੈਗਾ ਪਿੱਪਲ ਚੌਂਕ। ਪਿੱਪਲ ਚੌਂਕ ਦੇ ਜਦੋਂ ਅੱਗੇ ਆਵੋਗੇ, ਪਹਿਲਾ ਖੱਬੇ ਹੱਥ ਤੇ ਦਰਵਾਜ਼ਾ ਬਣਿਆ ਹੋਇਆ। ਦਰਵਾਜ਼ੇ ਦੇ ਅੱਗੇ ਆ ਕੇ ਜਿਹੜੀ ਕਿ ਇੱਧਰ ਸਰਦਾਰ ਜੀ ਗਾਰਮੈਂਟ ਦੀ ਦੁਕਾਨ ਹੈ। ਇਹ ਦੁਕਾਨ, ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਸੋ ਕਿਵੇਂ ਖਾਸ ਹੋਣ ਵਾਲੀ ਤੁਹਾਨੂੰ ਦੱਸ ਦਈਏ, ਸਾਡੇ ਪੰਜਾਬ ਦੇ ਵਿੱਚੋਂ ਕਾਫੀ ਬੱਚੇ ਜਿਹੜੇ ਵਿਦੇਸ਼ਾਂ ਵਿੱਚ ਗਏ ਨੇ, ਇੱਧਰੋਂ ਬੱਚਿਆਂ ਦੇ ਪੇਰੈਂਟਸ, ਮਾਂ ਪਿਓ ਜਿਹੜੇ ਕਿ ਕੱਪੜੇ ਭੇਜਦੇ ਨੇ, ਜਿਵੇਂ ਕਹਿ ਦਈਏ ਵੀ ਬੂਟ ਭੇਜਦੇ ਨੇ, ਕੱਪੜੇ, ਟੀ-ਸ਼ਰਟਾਂ, ਸ਼ਰਟਾਂ, ਕਿਉਂ ਉੱਧਰ ਕੱਪੜੇ ਬਹੁਤ ਮਹਿੰਗੇ ਨੇ। ਸੋ ਇਹ ਇਸ ਤਰ੍ਹਾਂ ਦੀ ਦੁਕਾਨ ਹੈ ਜਿਹੜਾ ਕਿ ਤੁਸੀਂ ਬੱਚਿਆਂ ਲਈ ਸਮਾਨ ਭੇਜਦੇ ਹੋ, ਤੁਹਾਨੂੰ ਸ਼ਹਿਰ ਦੀਆਂ ਕਈ ਦੁਕਾਨਾਂ ਜਾਣਾ ਪੈਂਦਾ, ਜਾਂ ਵਧੀਆ ਕੁਆਲਿਟੀ ਲਈ ਜਿਹੜੀਆਂ ਬਾਹਰ ਕੁਆਲਿਟੀ ਜਿਹੜੀ ਮਿਲਦੀ ਆ, ਉਸ ਤਰ੍ਹਾਂ ਦੀ ਕੁਆਲਿਟੀ ਲਈ ਤੁਹਾਨੂੰ ਜਿਹੜਾ ਕਿ ਕਈ ਦੁਕਾਨਾਂ ਤੇ ਜਿਹੜਾ ਕਿ ਫਿਰਨਾ ਪੈਂਦਾ। ਪਰ malerkotla ਦੀ ਇੱਕ ਅਜਿਹੀ ਦੁਕਾਨ ਤੁਹਾਨੂੰ ਲੈ ਕੇ ਆਏ ਆ ਜਿੱਥੇ ਇਹ ਸਾਰੀ ਚੀਜ਼ ਇੱਕ ਦੁਕਾਨ ਤੇ ਮਿਲ ਜੇਗੀ। ਹਾਂਜੀ, ਵਿਦੇਸ਼ਾਂ ਵਿੱਚ ਤੁਸੀਂ ਆਪਣੇ ਬੱਚਿਆਂ ਦੇ ਲਈ ਵਧੀਆ ਟੀ-ਸ਼ਰਟ, ਵਧੀਆ ਪੈਂਟਾਂ, ਵਧੀਆ ਬੂਟ, ਵਧੀਆ ਕੰਬਲ, ਵਧੀਆ ਚਾਦਰਾਂ ਭੇਜਣੀਆਂ ਨੇ ਤਾਂ ਤੁਹਾਨੂੰ ਸ਼ਹਿਰ ਦੀਆਂ ਜਿਹੜੀਆਂ ਬਹੁਤੀ ਦੁਕਾਨਾਂ ਤੇ ਨਹੀਂ ਫਿਰਨਾ ਪਵੇਗਾ। ਸਿਰਫ ਇੱਕ ਹੀ ਦੁਕਾਨ ਤੇ ਆ ਕੇ ਤੁਹਾਡੀ ਜਿਹੜੀ ਕਿ ਹਰ ਜਿਹੜੀ ਖੁਆਇਸ਼, ਮਨ ਦੀ ਇੱਛਾ ਪੂਰੀ ਹੋ ਜਾਵੇਗੀ। ਇੰਨੀ ਵਧੀਆ ਕੁਆਲਿਟੀ, ਰੇਟ ਪੱਖੋਂ। ਗਿਆਨੀ ਨਾਲ ਗੱਲ ਕਰਾਂਗੇ ਵੀ ਕੀ ਖਾਸ ਹੈ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਆਇਆਂ ਨੂੰ ਜੀ ਤੁਹਾਨੂੰ ਪਰਮਜੀਤ ਸਿੰਘ ਜੀ।
ਖਾਲਸਾ ਜੀ, ਕਿਵੇਂ ਹੋ ਮਹਾਰਾਜ? ਠੀਕ ਹੋ? ਸਿਹਤਾਂ?
ਕਿਰਪਾ ਹੈ ਧੰਨ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੈ, ਚੜ੍ਹਦੀ ਕਲਾ ਹੈ ਜੀ।
ਸਾਡੇ ਬੱਚੇ ਵਿਦੇਸ਼ਾਂ ਵਿੱਚ ਬਹੁਤ ਗਏ ਨੇ, ਬੜੇ ਮਾਪੇ ਇੱਧਰ ਸ਼ਾਪਿੰਗ ਕਰਕੇ, ਕਿਉਂ ਉੱਧਰ ਕਾਫੀ ਮਹਿੰਗਾ ਪੈ ਜਾਂਦਾ, ਤੇ ਉਹਨਾਂ ਲਈ ਕੀ ਤੁਹਾਡੇ ਕੋਲੇ ਖਾਸ ਆ ਸਾਡੇ ਉਹਨਾਂ ਬੱਚਿਆਂ ਲਈ, ਦੱਸੋ ਦਰਸ਼ਕਾਂ ਨੂੰ।
ਜੀ। ਜੀ ਜੀ ਬਿਲਕੁਲ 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 ਸਰ, ਉਹਨਾਂ ਵਾਸਤੇ ਖਾਸ ਸਹੂਲਤਾਂ ਨੇ। ਆਪਣੇ ਕੋਰੀਅਰ ਵਾਲੇ ਬੰਦਿਆਂ ਨਾਲ ਲਿੰਕ ਰੱਖੇ ਹੋਏ ਨੇ। ਤੁਸੀਂ ਸਾਨੂੰ ਆਨਲਾਈਨ ਵੀਡੀਓ ਕਾਲ ਲਗਾ ਕੇ ਜਾਂ ਤੁਸੀਂ WhatsApp ਤੇ ਸਾਨੂੰ ਮੈਸੇਜ ਪਾ ਕੇ, ਆਨਲਾਈਨ ਤੁਸੀਂ ਫੋਟੋ ਮਤਲਬ ਪਵਾ ਕੇ, ਤੁਸੀਂ ਸਿਲੈਕਟ ਕਰਾ ਕੇ ਅਸੀਂ ਕੋਰੀਅਰ ਵੀ ਕਰਾ ਸਕਦੇ ਹਾਂ, ਆਨਲਾਈਨ ਆਰਡਰ ਵੀ ਬੁੱਕ ਕਰਦੇ ਹਾਂ।
ਹੂੰ ਹੂੰ ਹੂੰ
ਦੇਖੋ, ਹਾਫ ਬਾਜੂ ਜੈਕਟਸ ਨੇ, ਬਹੁਤ ਪ੍ਰੀਮੀਅਮ ਕੁਆਲਿਟੀ ਦਾ ਮਾਲ ਹੈ ਔਰ ਪ੍ਰਾਈਸ ਬੜੇ ਅਫੋਰਡੇਬਲ ਰੱਖੇ ਨੇ, ਜਿਹੜੇ ਕਿ ਤੁਸੀਂ ਖੁਦ ਆਪ ਕਹੋਗੇ ਵੀ ਪ੍ਰਾਈਸ ਬਹੁਤ ਬੈਸਟ ਨੇ।
ਹੂੰ ਹੂੰ
ਤੁਸੀਂ ਸਾਨੂੰ WhatsApp ਦੇ ਵਿੱਚ ਇਨਬਾਕਸ ਦੇ ਵਿੱਚ ਆ ਕੇ ਮੈਸੇਜ ਕਰੋ।
ਹੂੰ
ਸਾਡਾ ਨੰਬਰ ਹੈ double nine double eight zero six seven six five three।
ਹੂੰ
ਮਾਲ ਹੋਊਗਾ ਪ੍ਰੀਮੀਅਮ ਕੁਆਲਿਟੀ ਦਾ ਮਾਲ ਹੋਊਗਾ, ਸਾਰਾ ਏ ਕਲਾਸ ਮਾਲ ਹੋਊਗਾ, ਰੇਟ ਬੜੇ ਰੀਜ਼ਨੇਬਲ ਹੋਣਗੇ। ਅਸੀਂ ਕਹਿੰਦੇ ਆ ਵੀ ਸਾਡਾ ਜਿਹੜਾ ਪ੍ਰੋਡਕਟ ਹੈ, ਸਾਡਾ ਜਿਹੜਾ ਆਰਟੀਕਲ ਹੈ, ਹਰ ਘਰ ਦੇ ਵਿੱਚ ਪਹੁੰਚ ਜਾਵੇ, ਸਾਡੀ ਇਹੀ ਕੋਸ਼ਿਸ਼ ਹੈ।
ਜੀ, ਹੂੰ ਯਾਨੀ ਜੀ ਅੱਗੇ ਇਹ ਚਾਦਰਾਂ, ਇਹ ਵੀ ਮੈਂ ਦੇਖਿਆ ਜਿਹੜੇ ਬਾਹਰੇ ਬਹੁਤ ਕੈਨੇਡਾ 'ਚ ਭੇਜਦੇ ਨੇ।
ਮਤਲਬ ਜੀ ਬਿਲਕੁਲ।
ਇਹਦੇ ਬਾਰੇ ਦੱਸੋ ਜੀ, ਇਹ ਕੀ ਰੇਟ ਆ ਤੇ ਬੜੇ ਕਿਵੇਂ, ਇਹਦੀ ਖਾਸੀਅਤ ਕੀ ਹੈ?
ਬਿਲਕੁਲ ਸਰ, ਜਿਵੇਂ ਕਿ ਉੱਥੇ ਅਕਸਰ ਕੀ ਕਹਿੰਦੇ ਨੇ, ਹਰ ਕਮਰੇ ਦੇ ਵਿੱਚ ਰੂਮ ਹੀਟਰ ਲੱਗਿਆ ਹੋਇਆ ਹੁੰਦਾ ਹੈ।
ਹੂੰ
ਕਈ ਵਾਰੀ ਤਾਂ ਮਤਲਬ ਜ਼ਿਆਦਾ ਹੈਵੀ ਕੰਫਰਟਰ ਲੈ ਚਾਹੀਦਾ ਹੈ ਤੇ ਕਿਤੇ ਲਾਈਟ ਕੰਫਰਟਰ ਚਾਹੀਦਾ ਹੈ।
ਹੂੰ ਜੀ।
ਉਹ ਵੀ ਅਸੀਂ ਆਨਲਾਈਨ ਆਰਡਰ ਲੈ ਕੇ ਤੁਹਾਨੂੰ ਕੋਰੀਅਰ ਰਾਹੀਂ ਬੁੱਕ ਕਰਾ ਸਕਦੇ ਹਾਂ। ਪ੍ਰਾਈਸ ਬੜੇ ਬੈਸਟ ਹੋਣਗੇ। ਕਾਟਨ ਦੇ ਵਿੱਚ ਹੈ, ਵੂਲਨ ਦੇ ਵਿੱਚ ਹੈ, ਕਿੰਗ ਸਾਈਜ਼ ਹੈ, ਕੁਇਨ ਸਾਈਜ਼ ਹੈ, ਨਾਰਮਲ ਸਾਈਜ਼ ਹੈ, ਹਰ ਤਰ੍ਹਾਂ ਦਾ ਸਾਈਜ਼ ਪ੍ਰੋਵਾਈਡ ਕਰਾ ਕੇ ਦੇਵਾਂਗੇ। ਕੰਫਰਟਰ ਦਾ ਸੈੱਟ ਚਾਹੀਦਾ ਹੈ, ਸੈੱਟ ਦੇ ਵਿੱਚ ਮੀਨਿੰਗ ਆ ਗਿਆ, ਨਾਲ ਕੰਫਰਟਰ ਹੈ ਡਬਲ ਬੈੱਡ ਦਾ, ਨਾਲ ਉਹਦੇ ਬੈੱਡ ਸ਼ੀਟ ਹੈ, ਨਾਲ ਪਿੱਲੋ ਕਵਰ ਨੇ। ਅਗਰ ਵਾਰਮ ਚਾਹੀਦਾ, ਵਾਰਮ ਮਿਲ ਜਾਏਗਾ। ਕੂਲ ਚਾਹੀਦਾ ਕਾਟਨ ਚ, ਮਤਲਬ ਕਹਿਣ ਦਾ ਭਾਵ ਕਾਟਨ, ਕੋਈ ਕੋਈ ਫੀਲ ਪਸੰਦ ਕਰਦਾ ਕਾਟਨ ਦੀ, ਕੋਈ ਫੀਲ ਪਸੰਦ ਕਰਦਾ ਵਾਰਮ ਮਤਲਬ ਵੂਲਨ ਦੀ, ਦੋਨੋਂ ਤਰ੍ਹਾਂ ਦੀਆਂ ਚੀਜ਼ਾਂ ਆਪਣੇ ਕੋਲ ਹੈਗੀਆਂ ਨੇ।
ਹੂੰ ਹੂੰ ਅੱਛਾ, ਇਹ ਤੁਹਾਡੀ ਥੋੜੀ ਸਾਨੂੰ ਵੈਰਾਈਟੀ ਦਿਖਾਓ ਲੋਅਰ ਦੀ, ਜਿਹੜੇ ਕਿ ਜ਼ਿਆਦਾਤਰ ਸਾਡੇ ਬੱਚੇ ਫੋਰਨ ਵਾਲੇ ਲੋਅਰਾਂ ਪਾਉਂਦੇ ਨੇ, ਉਧਰੋਂ ਕਾਫੀ ਮਹਿੰਗੇ ਮਿਲਦੇ ਨੇ, ਪਰ ਤੁਹਾਨੂੰ malerkotla ਦੀ ਇਸ ਦੁਕਾਨ ਤੋਂ ਜਿਹੜੀ ਕਿ ਬਹੁਤ ਹੀ ਜਾਇਜ਼ ਰੇਟਾਂ ਦੇ ਉੱਪਰ, ਜਿਵੇਂ ਜਾਰਡਨ ਸਟਾਈਲ ਪਈ ਆ ਜਾਂ ਪੋਲੋ ਪਈ ਆ, ਨਾਈਕੀ ਪਈ ਆ, ਐਡੀਡਾਸ ਪਈ ਆ, ਇਹ ਬਹੁਤ ਵਧੀਆ ਕੁਆਲਿਟੀ ਤੁਸੀਂ।
ਜੀ ਬਿਲਕੁਲ। ਦੇਖੋ
ਹਾਂਜੀ ਗਿਆਨੀ ਜੀ, ਦੱਸੋ ਜੀ।
ਦੇਖੋ ਇਹ ਹੈ ਵਾਰਮ ਲੋਅਰ ਹੈ, ਇਹ ਵਿੰਟਰ ਦੇ ਵਿੱਚ ਪਾ ਸਕਦੇ ਹੋ ਤੁਸੀਂ, ਜੇ ਮਾਈਨਸ ਡਿਗਰੀ ਤਾਪਮਾਨ ਹੈ ਤਦ ਵੀ ਤੁਸੀਂ ਪਾ ਸਕਦੇ ਹੋ। ਕਹਿਣ ਦਾ ਭਾਵ ਹੈ ਬਹੁਤ ਹੀ ਹੈਵੀ ਥਿਕਨੈਸ ਦੇ ਜੀਐਸਐਮ ਦੇ ਵਿੱਚ ਅਸੀਂ ਤਿਆਰ ਕਰਾਉਂਦੇ ਹਾਂ।
ਜੀ। ਹੂੰ
ਸਿੰਪਲ ਵੀ, ਐਡੀਡਾਸ ਲੋਗੋ, ਸਾਰੇ ਤਰ੍ਹਾਂ ਦੀ ਨਾਈਕੀ ਲੋਗੋ, ਹਰ ਤਰ੍ਹਾਂ ਦੀ ਵੈਰਾਈਟੀ ਹੋਏਗੀ। ਸਿੰਪਲ ਨੀਚੋਂ ਰਿਬ ਵਾਲੀ, ਦੇਖੋ ਅਕਸਰ ਨੀਚੋਂ ਰਿਬ ਵਾਲੀ ਜਿਹੜੀ ਲੋਅਰ ਆ ਕਾਮਨ ਨਹੀਂ ਹੈ, ਹਰ ਕਿਤੋਂ ਨਹੀਂ ਮਿਲਦੀ ਹੈ।
ਹੂੰ ਹੂੰ ਹੂੰ
ਨੀਚੋਂ ਰਿਬ ਵਾਲੀ ਲੋਅਰ ਹੋਏਗੀ, ਕੁਆਲਿਟੀ ਬਹੁਤ ਉਮਦਾ ਹੋਊਗੀ, ਸੌਫਟ ਫੀਲ ਹੋਏਗਾ।
ਹੂੰ
ਠੀਕ ਹੈ ਜੀ। ਨਾਲ ਰੇਟ ਵੀ ਬੜਾ ਬੈਸਟ ਹੋਏਗਾ। ਰੇਟ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਮੈਂ ਨੰਬਰ ਪਹਿਲਾਂ ਤੁਹਾਨੂੰ ਦੱਸ ਚੁੱਕਿਆ, ਸਕਰੀਨ ਤੇ ਵੀ ਸਾਡਾ ਨੰਬਰ ਚੱਲੇਗਾ। ਤੁਸੀਂ ਸਾਨੂੰ ਕੋਈ ਵੀ ਚੀਜ਼ ਦਾ ਰੇਟ ਪਤਾ ਕਰਨਾ ਹੈ ਤਾਂ WhatsApp ਤੇ ਮੈਸੇਜ ਪਾ ਕੇ ਰੇਟ ਪਤਾ ਕਰ ਸਕਦੇ ਹੋ। ਆਪਣੀ ਪੂਰੀ ਤਸੱਲੀ ਹੋਣ ਤੋਂ ਬਾਅਦ ਫਿਰ ਤੁਸੀਂ ਸਾਨੂੰ ਜੋ ਪੈਸੇ ਟ੍ਰਾਂਸਫਰ ਕਰ ਸਕਦੇ ਹੋ।
ਹੂੰ ਯਾਨੀ ਅੱਗੇ ਬੂਟ ਪਏ ਨੇ ਜੀ, ਇਹਨਾਂ ਬਾਰੇ ਵੀ ਥੋੜਾ ਦੱਸੋ ਜੀ ਬੱਚਿਆਂ ਨੂੰ।
ਬਿਲਕੁਲ, ਬੂਟਾਂ ਦੇ ਵਿੱਚ ਹਰ ਸਾਈਜ਼ ਆ ਸਾਡੇ ਕੋਲੇ, ਜਿਵੇਂ ਕਿ ਛੇ ਤੋਂ ਲੈ ਕੇ ਲਗਭਗ ਦਸ ਗਿਆਰਾਂ ਨੰਬਰ ਤੱਕ ਨੇ।
ਹੂੰ
ਸਾਰੇ ਤਰ੍ਹਾਂ ਦੇ ਸ਼ੂਜ਼ ਨੇ, ਹਰ ਸਾਈਜ਼ ਹੈ, ਜਿਸ ਤਰ੍ਹਾਂ ਦਾ ਟੇਸਟ ਹੈ।
ਹੂੰ
ਸੌਕਸ ਵੀ ਨੇ ਸਾਡੇ ਕੋਲ, ਠੀਕ ਹੈ ਸਰ ਜੀ, ਕਾਟਨ ਦੀਆਂ ਸੌਕਸ ਵੀ ਨੇ। ਇਹ ਇੱਕ ਆ ਦੇਖੋ, ਇਹ ਬ੍ਰਾਂਡ ਦੀ ਜੈਕਟ ਹੈ। ਇਹ ਜਿਹੜੇ ਕਦਰਦਾਨ ਨੇ, ਜਿਹੜੇ ਕੁਆਲਿਟੀ ਲਵਰ ਨੇ, ਉਹਨਾਂ ਨੂੰ ਪਤਾ ਹੈ।
ਹੂੰ
ਦੇਖੋ ਇਹ ਬ੍ਰਾਂਡ ਹੈ ਜਿਹੜਾ, ਤੁਸੀਂ ਧਿਆਨ ਨਾਲ ਇਸ ਤੇ ਪਲੀਜ਼ ਜਰਾ ਪਿਕਚਰਾਈਜ਼ ਕਰੋ ਇਹਨੂੰ।
ਵਾਹ ਜੀ ਵਾਹ।
ਇਹ ਬ੍ਰਾਂਡ ਹੈ ਜਿਹੜਾ ਇੰਟਰਨੈਸ਼ਨਲ ਬ੍ਰਾਂਡ ਹੈ।
ਹੂੰ
ਇਹ ਜਿਹੜੇ ਬੰਦੇ ਬ੍ਰਾਂਡ ਲਵਰ ਨੇ ਉਹ ਇਹਨੂੰ ਬਹੁਤ ਲਾਈਕ ਕਰਨਗੇ।
ਹੂੰ
ਦੇਖੋ ਬਹੁਤ ਬਿਹਤਰੀਨ ਕੁਆਲਿਟੀ ਹੈ, ਬਹੁਤ ਉਮਦਾ ਕੁਆਲਿਟੀ ਹੈ।
ਜੀ,
ਇਹਦੇ ਵਿੱਚ ਕਲਰ ਵੀ ਨੇ, ਕੱਪੜਾ ਬਹੁਤ ਸਮੂਥ ਹੈ, ਦੇਖੋ ਬਹੁਤ ਵਧੀਆ ਫੀਲ ਆਊਗਾ।
ਹੂੰ ਜੀ।
ਠੀਕ ਹੈ ਸਰ ਜੀ। ਔਰ ਹਰ ਤਰ੍ਹਾਂ ਦੀ ਤਸੱਲੀ ਕਰਾ ਦਿਆਂਗੇ, ਤੁਸੀਂ ਕੁਆਲਿਟੀ ਦੇ ਵਿੱਚ ਕੋਈ ਸਮਝੌਤਾ ਨਹੀਂ ਕਰਦੇ ਅਸੀਂ, ਕੁਆਲਿਟੀ ਹਰ ਤਰ੍ਹਾਂ ਦੀ ਦਿਆਂਗੇ।
ਜੀ। ਜਿਵੇਂ ਮੈਂ ਪਹਿਲਾਂ ਵੀ ਕਿਹਾ ਵੀ ਬਹੁਤ ਚੀਜ਼ਾਂ ਜਿਹੜੇ ਬੱਚਿਆਂ ਨੂੰ ਮਾਪਿਓ ਬਾਹਰੇ ਭੇਜਦੇ ਨੇ, ਹੋਰ ਕੀ ਕੀ ਮਤਲਬ ਤੁਹਾਡੇ ਕੋਲੋਂ ਆ ਕੇ ਜਿਹੜਾ ਕਿ ਜ਼ਰੂਰਤ ਉਹਨਾਂ ਦੀ ਪੂਰੀ ਹੋ ਸਕਦੀ ਹੈ, ਮਤਲਬ ਵੀ ਵੀ ਬਾਜ਼ਾਰ 'ਚ ਉਹਨਾਂ ਨੂੰ ਬਾਹਲੇ ਥਾਂ ਨਾ ਫਿਰਨਾ ਪਵੇ ਵੀ।
ਦੇਖੋ ਦੇਖੋ ਮੇਨ ਮੇਨ ਚੀਜ਼ਾਂ ਹੁੰਦੀਆਂ ਜਿਵੇਂ ਕਿ ਬਲੈਂਕਟ ਹੋ ਗਏ, ਠੀਕ ਹੈ ਜੀ, ਡਬਲ ਬੈੱਡ ਦੀਆਂ ਬੈੱਡ ਸ਼ੀਟਾਂ ਹੋ ਗਈਆਂ, ਸਾਰੇ ਤਰ੍ਹਾਂ ਦੀਆਂ ਅਵਾਇਡ ਸਾਡੇ ਕੋਲ ਅਸੀਂ ਪ੍ਰੋਵਾਈਡ ਕਰਾ ਕੇ ਦਿੰਦੇ ਹਾਂ।
ਜੀ। ਹੂੰ ਜੀ। ਹੂੰ
ਸੈੱਟ ਹੋ ਗਏ, ਬਾਕੀ ਲੋਅਰਾਂ, ਟੀ-ਸ਼ਰਟਾਂ, ਸ਼ਰਟਾਂ, ਪਰਫਿਊਮ ਹੋ ਗਏ। ਵਾਚ ਦਿਖਾਣਾ ਮੈਂ ਤੁਹਾਨੂੰ, ਵਾਚ ਸਾਡੇ ਕੋਲ ਬਹੁਤ ਵਧੀਆ ਨੇ।
ਵਾਹ ਜੀ ਵਾਹ।
ਦੇਖੋ ਇਹ ਵਾਚ ਹੈ ਜਿਹੜੀ ਮਤਲਬ ਦੇਖੋ, ਇਹ ਇੱਕ ਇਹੋ ਜਿਹੀ ਆਈਟਮ ਹੈ, ਇਹਦੇ ਵਿੱਚ ਮਤਲਬ ਕੋਈ ਇਹਦਾ ਤੁਸੀਂ ਪ੍ਰਾਈਸ ਦਾ ਗੈਸ ਨਹੀਂ ਕਰ ਸਕਦੇ ਹੈਗੇ ਇਹ ਪ੍ਰਾਈਸ ਇਸ ਤਰ੍ਹਾਂ ਦੀ ਚੀਜ਼ ਹੈ, ਤੁਸੀਂ ਦੋ ਲੱਖ ਦੀ ਕਹਿ ਦਿਓ ਜਾਂ ਪੰਜਾਹ ਹਜ਼ਾਰ ਦੀ ਕਹਿ ਦਿਓ ਜਾਂ ਤੁਸੀਂ ਦਸ ਹਜ਼ਾਰ ਦੀ ਕਹਿ ਦਿਓ, ਕੀਮਤ ਸਿਰਫ ਬਾਈ ਸੌ ਰੁਪਏ ਹੈ।
ਜੀ। ਵਾਹ ਜੀ ਵਾਹ। ਹੂੰ ਵਾਹ ਜੀ ਵਾਹ।
ਬਹੁਤ ਖੂਬਸੂਰਤ ਚੀਜ਼ ਹੈ, ਬਹੁਤ ਹੀ ਬਿਹਤਰੀਨ ਚੀਜ਼ ਹੈ, ਬਹੁਤ ਹੀ ਬ੍ਰਾਂਡਡ ਆਈਟਮ ਹੈ, ਬਹੁਤ ਖੂਬਸੂਰਤ ਚੀਜ਼ ਹੈ ਵੀ ਇਹਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਦੇਖੋ, ਆ ਸਾਰੇ ਦੇ ਹੋਰ ਆਰਟੀਕਲ ਪਏ ਨੇ, ਪਰਫਿਊਮ ਹਰ ਤਰ੍ਹਾਂ ਦਾ ਅਵੇਲੇਬਲ ਹੈ, ਬਰਬਰੀ ਸਾਰੇ ਦੇਖੋ, ਕੂਲ ਵਾਟਰ ਹਰ ਤਰ੍ਹਾਂ ਦਾ, ਲੜਕੀਆਂ ਲਈ ਅਲੱਗ ਹੈ ਤੇ ਲੜਕਿਆਂ ਵਾਸਤੇ ਅਲੱਗ ਹੈ, ਹਰ ਤਰ੍ਹਾਂ ਦੀ ਫਰੈਗਨੈਂਸ ਹੈ ਆਪਣੇ ਕੋਲੇ। ਕੀ ਕਹਿੰਦੇ ਨੇ, ਆ ਗਈਆਂ ਬੈਲਟਸ, ਲੈਦਰ ਦੀਆਂ ਬੈਲਟ ਨੇ, ਬਹੁਤ ਬਿਹਤਰੀਨ ਕੁਆਲਿਟੀ ਦਾ ਮਾਲ ਹੈ। ਮਤਲਬ ਸਾਡੀ ਕੋਸ਼ਿਸ਼ ਹੈ ਵੀ ਅਸੀਂ ਕਸਟਮਰ ਨੂੰ ਮਤਲਬ ਹਰ ਤਰ੍ਹਾਂ ਦੀ ਚੀਜ਼ ਪ੍ਰੋਵਾਈਡ ਕਰਾ ਕੇ ਦਈਏ ਔਰ ਨਾਲ ਰੇਟ ਹੈ ਜਿਹੜਾ ਉਹਨੂੰ ਬੜਾ ਕੰਟਰੋਲ ਰੱਖਣਾ ਹੈ।
ਹੂੰ ਵਾਕਈ ਜੀ। ਸੋ ਵਾਕਈ ਜੀ ਬਹੁਤ ਵਧੀਆ ਜਿਹੜੀ ਕਿ ਕੁਆਲਿਟੀ ਸਰਦਾਰ ਜੀ ਦੀ ਦੁਕਾਨ ਤੇ ਆ ਕੇ ਤੁਸੀਂ ਦੇਖ ਸਕਦੇ ਹੋ। ਗਰਮੀ ਦਾ ਹੁਣ ਮੂਹਰੇ ਸਮਾਂ ਆਉਣ ਵਾਲਾ, ਤੁਸੀਂ ਆਪਣੇ ਬੱਚਿਆਂ ਲਈ, ਜਿਵੇਂ ਪਹਿਲਾਂ ਵੀ ਮੈਂ ਕਹਿ ਚੁੱਕਿਆ, ਤੁਸੀਂ ਫੋਰਨ ਦੇ ਵਿੱਚ ਕੋਈ ਚੀਜ਼ ਭੇਜਣੀ ਆ, ਪਾਰਸਲ ਕਰਨਾ, ਸਾਰਾ ਅਰੇਂਜਮੈਂਟ ਕਰਕੇ ਦੇਣਗੇ। ਤੁਸੀਂ ਆ ਕੇ ਸਿਲੈਕਟ ਕਰਾਓ ਬੱਚਿਆਂ ਨੂੰ, ਸਿਲੈਕਟ ਕਰਾ ਕੇ ਇਹਨਾਂ ਨੂੰ ਦੱਸੋ ਵੀ ਕੀ ਕੀ ਭੇਜਣਾ। ਤੁਸੀਂ ਜਿਸ ਤਰ੍ਹਾਂ ਵੀ ਤੁਹਾਨੂੰ ਸਹੀ ਲੱਗੇ ਆ ਕੇ ਇੱਕ ਵਾਰ। ਇੱਕ ਸ਼ਰਤ ਹੈ, ਇੱਕ ਵਾਰ ਤੁਸੀਂ ਦੁਕਾਨ ਤੇ ਆਓਗੇ ਤਾਂ ਤੁਸੀਂ ਖਾਲੀ ਹੱਥ ਨਹੀਂ ਮੁੜੋਗੇ, ਕਿਉਂਕਿ ਕੁਆਲਿਟੀ ਇੰਨੀ ਵਧੀਆ ਹੈ ਤੇ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਡਬਲ ਸਟੋਰੀ ਦੁਕਾਨ ਆ, ਉੱਪਰ ਵੀ ਬਹੁਤ ਸਮਾਨ ਮਾਲ ਪਿਆ, ਇੱਧਰ ਵੀ ਕੰਬਲ, T shirt, lower, pant, shirt, ਜੋ ਵੀ ਚੀਜ਼ ਤੁਸੀਂ ਚਾਹੋ ਤੁਹਾਨੂੰ ਬਿਲਕੁਲ ਜਾਇਜ਼ ਰੇਟ ਤੇ। ਤੁਸੀਂ ਰੇਟ ਸੁਣ ਕੇ ਵੀ ਹੈਰਾਨ ਹੋ ਜਾਓਗੇ। ਜਰੂਰ ਇੱਕ ਵਾਰ ਆ ਕੇ ਸਰਦਾਰ ਜੀ ਦੁਕਾਨ ਤੇ ਵਿਜ਼ਿਟ ਕਰੋ। ਸਰਦਾਰ ਜੀ, ਨੰਬਰ ਇੱਕ ਵਾਰ ਫੇਰ ਜੀ ਆਪਣਾ।
ਮੇਰਾ ਨੰਬਰ ਹੈ ਸਰ ਨੌਂ ਨੌਂ ਅੱਠ ਅੱਠ ਜ਼ੀਰੋ ਛੇ ਸੱਤ ਛੇ ਪੰਜ ਤਿੰਨ ਤੇ ਐਡਰੈਸ ਹੈ ਮੇਰਾ ਸ਼ਹਿਰ ਮਲੇਰਕੋਟਲਾ, ਲੋਹਾ ਬਾਜ਼ਾਰ। ਲੋਹਾ ਬਾਜ਼ਾਰ ਦੇ ਵਿੱਚ ਇੱਕ ਗੇਟ ਬਣਿਆ ਹੋਇਆ ਹੈ, ਗੇਟ ਵੜਨ ਸਾਰ ਸਾਡੀ ਦੁਕਾਨ ਹੈ। ਤੁਸੀਂ ਲੋਹੇ ਬਾਜ਼ਾਰ ਕਿਸੇ ਤੋਂ ਵੀ ਪੁੱਛ ਸਕਦੇ ਹੋ, ਗਿਆਨੀ ਜੀ ਦੀ ਹੱਟੀ, ਮੈਟਾਂ ਵਾਲੇ ਪਰਦਿਆਂ ਵਾਲੇ ਦੀ ਸ਼ਾਪ ਤੇ ਜਾਣਾ ਤਾਂ ਅਗਲਾ ਤੁਹਾਡਾ ਹੱਥ ਫੜ ਕੇ ਉੱਥੇ ਤੱਕ ਛੱਡਣ ਜਾਏਗਾ। ਰੱਬ ਦੀ ਕਿਰਪਾ ਨਾਲ ਆਪਣੀ ਇੰਨੀ ਬਣੀ ਹੋਈ ਹੈ ਸ਼ਹਿਰ ਦੇ ਵਿੱਚ।
ਹੂੰ ਵਾਕਈ ਜੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।